ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੇਨਤੀ ਸੀ Manav Sewa Uttam Sewa society ਵੱਲੋਂ, ਆਪਣੇ ਪਰਿਵਾਰ ਵੱਲੋਂ, ਕਿ ਇੱਥੇ ਆਪਾਂ 1200 ਸਕੁਅਰ ਫੁੱਟ ਦੇ ਵਿੱਚ ਲੈਂਟਰ ਪਾਉਣਾ ਚਾਹੁੰਦੇ ਹਾਂ, ਜਿਹਦੇ ਵਿੱਚ ਇਸ ਜਗ੍ਹਾ ਤੇ ਇੱਕ ਸਾਨੂੰ ਅਲੱਗ ਕਮਰਾ ਬਣਾਉਣਾ, ਜਿਹਦੇ ਲਈ ਆਪਾਂ ਕੱਪੜਾ ਲੀੜਾ ਰੱਖਣਾ ਹੁੰਦਾ, ਸਟੋਰ ਜਿਹਨੂੰ ਆਪਾਂ ਆਮ ਤੌਰ ਤੇ ਸਟੋਰ ਕਹਿ ਦਿੰਦੇ ਹਾਂ, ਤੇ ਨਾਲ ਹੀ ਆਪਣਾ ਹਾਲ ਬਣ ਜੂ, ਜੋ ਪਰਿਵਾਰ ਦੇ ਮੈਂਬਰ ਗਾਹਾਂ ਆਉਣੇ ਨੇ, ਕਿਉਂਕਿ ਪਰਿਵਾਰ ਵੱਡਾ ਹੁੰਦਾ ਜਾਂਦਾ ਵਾ। ਉਸ ਲਈ ਇਸ Manav Sewa Uttam Sewa society ਲਈ ਆਪਣਾ ਘਰ, ਜਿਹਦੇ ਵਿੱਚ ਪਰਿਵਾਰ ਦੇ ਵਿੱਚ ਆਪਣੇ ਵਾਂਗ ਪਰਿਵਾਰ ਦੇ ਮੈਂਬਰ ਰਹਿੰਦੇ ਨੇ, ਉਹਨਾਂ ਬੰਨਿਓ, ਸਾਡੇ ਪਰਿਵਾਰ ਬੰਨਿਓ ਬੇਨਤੀ ਆ ਹੱਥ ਜੋੜ ਕੇ ਕਿ ਸਾਨੂੰ ਸੀਮੈਂਟ 600 ਬੋਰੀ ਸੀਮੈਂਟ ਦੀ ਚਾਹੀਦੀ ਆ, 10 ਸੈਂਕੜੇ ਰੇਤੇ ਦੇ ਚਾਹੀਦੇ ਨੇ ਤੇ 7 ਸੈਂਕੜੇ ਬਜਰੀ ਦੀ ਲੋੜ ਆ, 8 ਕੁਇੰਟਲ 3 ਸੂਤਾ ਸਰੀਆ ਚਾਹੀਦਾ ਜੀ ਤੇ 6 ਕੁਇੰਟਲ 4 ਸੂਤਾ ਸਰੀਆ, 50 ਕਿਲੋ 2 ਸੂਤਾ ਸਰੀਆ। ਇਹ ਚਾਹੀਦੀਆਂ ਚੀਜ਼ਾਂ ਆਪਾਂ ਨੂੰ ਜਿਨ੍ਹਾਂ ਦੀ ਲੋੜ ਆ ਜੀ। ਰੇਤਾ, ਸੀਮੈਂਟ, ਬਜਰੀ ਤੇ ਸਰੀਏ ਦੀ ਲੋੜ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਦਾਨੀ ਵੀਰਾਂ ਤੱਕ, ਤਾਂ ਕਿ ਵੀਡੀਓ ਚਲੀ ਜਾਵੇ, ਤਾਂ ਕਿ ਆਪਣੇ ਪਰਿਵਾਰ ਲਈ ਇਹ ਜਗ੍ਹਾ ਤਿਆਰ ਹੋਈ ਜਾਵੇ, ਲੈਂਟਰ ਪੈ ਜਾਵੇ। ਆਪਾਂ ਆਪਣੇ ਲਈ ਤਾਂ ਹਰ ਰੋਜ਼ ਹੀ ਕਰਦੇ ਹਾਂ, ਆਪਾਂ ਆਪਣੇ ਹਰ ਰੋਜ਼ ਹੀ ਆਪਣੇ ਪਰਿਵਾਰ ਲਈ ਤਾਂ ਧੀਆਂ ਪੁੱਤਾਂ ਲਈ ਹਰ ਰੋਜ਼ ਕਰਦੇ ਹਾਂ। ਸ਼ਾਇਦ ਫਿਰ ਵੀ ਆਪਾਂ ਨੂੰ ਕੁਛ ਪਰਸੈਂਟ ਪਰਿਵਾਰਾਂ ਦੇ ਵਿੱਚ ਇਹੋ ਜਿਹੇ ਨੇ ਨਹੀਂ ਪੁੱਛਦੇ, ਫਿਰ ਵੀ ਨਹੀਂ ਪੁੱਛਦੇ, ਤੇ ਉਹ ਮਾਤਾ ਪਿਤਾ ਨੇ ਬਹੁਤ ਕੁਝ ਕੀਤਾ ਹੁੰਦਾ ਤਾਂ ਵੀ ਨਹੀਂ ਪੁੱਛਦਾ। ਜਿਵੇਂ ਸਾਡੇ ਪਿੰਡ ਵਿੱਚ ਪਰਿਵਾਰ ਦੇ ਵਿੱਚ ਕੋਈ ਬਜ਼ੁਰਗ ਵੀ ਨੇ, ਕੁਛ ਵੀਰ ਵੀ ਨੇ ਜੋ ਸੜਕਾਂ 'ਤੇ ਫਿਰਦੇ ਸੀਗੇ ਤੇ ਅੱਜ ਆਪਣੇ ਘਰ ਦੇ ਵਿੱਚ ਖੁਸ਼ੀ 'ਚ ਰਹਿ ਰਹੇ ਨੇ, ਪੂਰਾ ਆਨੰਦ ਲੈ ਰਹੇ ਨੇ। ਪਰਮਾਤਮਾ ਦੀ ਕਿਰਪਾ ਤੇ ਤੁਹਾਡੀਆਂ ਅਰਦਾਸਾਂ ਦੇ ਨਾਲ ਕੁਛ ਪਰਿਵਾਰ ਦੇ ਵਿੱਚੋਂ ਸਾਡੇ ਵੀਰ ਭਰਾ ਲੋਟ ਹੋ ਕੇ ਘਰਾਂ ਨੂੰ ਵੀ ਚਲੇ ਗਏ ਤੇ ਕੁਝ ਬਜ਼ੁਰਗ ਵੀਰ ਜਿਨ੍ਹਾਂ ਦੇ ਪਰਿਵਾਰ ਲੱਭ ਗਏ, ਉਹ ਵੀ ਆਪਣੇ ਘਰਾਂ ਦੇ ਵਿੱਚ ਪਹੁੰਚ ਗਏ। ਤੁਹਾਡੀਆਂ ਅਰਦਾਸਾਂ ਬੇਨਤੀਆਂ ਦੀ ਲੋੜ ਆ, ਤੁਹਾਡੇ ਸਹਿਯੋਗ ਤੇ ਸਾਥ ਦੀ ਲੋੜ ਆ, ਤਾਂ ਕਰਕੇ ਇਹ ਜਗ੍ਹਾ ਤਿਆਰ ਹੋ ਜਾਵੇ। ਇੱਕ ਤੁਹਾਨੂੰ ਸੁਨੇਹਾ ਵਾ, ਇਹ ਸੁਨੇਹਾ ਜ਼ਰੂਰ ਪ੍ਰਵਾਨ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਤਾਂ ਕਿ ਜੇ ਆਪਾਂ ਆਪ ਨਹੀਂ ਸੇਵਾ ਕਰ ਸਕਦੇ ਤਾਂ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਿਸੇ ਦਾਨੀ ਸੱਜਣ ਤੱਕ, ਵੀਰ ਭਰਾ ਤੱਕ ਵੀਡੀਓ ਨੂੰ ਪਹੁੰਚਾ ਦੇਣਾ, ਤਾਂ ਕਿ ਇਹ ਜਗ੍ਹਾ Manav Sewa Uttam Sewa society ਆਪਣਾ ਘਰ, ਜੋ ਕਿ ਇਹ ਜਗ੍ਹਾ ਤਿਆਰ ਹੋ ਜਾਵੇ।
ਭਲਾ ਹੋ ਜਾਊਗਾ ਜੀ ਜੇ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰਦੇ ਹੋ। ਦਾਨੀ ਸੱਜਣ ਕੋਈ ਸੇਵਾ ਦੇ ਕੋਈ ਦੇ ਜਾਊ, ਰੇਤਾ, ਸੀਮੈਂਟ, ਬਜਰੀ ਆਦਿ ਸਰੀਏ ਦੀ ਲੋੜ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸਹਿਯੋਗ ਦੇਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡਾ ਸਹਿਯੋਗ ਜ਼ਰੂਰ ਦੇਣਾ ਤਾਂ ਕਿ ਇਹ ਜਗ੍ਹਾ ਤਿਆਰ ਹੋ ਜਾਵੇ, ਤਾਂ ਕਿ ਕੋਈ ਹੋਰ ਲੋੜਵੰਦ ਵੀਰ ਭਰਾ ਬਜ਼ੁਰਗ ਉਸ ਨੂੰ ਜੋ ਬੇਸਹਾਰਾ ਉਹਨੂੰ ਇੱਥੇ ਲਿਆਂਦਾ ਜਾਵੇ, ਉਹਨਾਂ ਦੀ ਸੇਵਾ ਸੰਭਾਲ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।